ਕੈਂਪ ਦੇ ਵਿੱਚ ਸ਼ਮੂਲੀਅਤ ਕਰਨ ਰਹੇ ਨੰਨ੍ਹੇ ਮੁੰਨੇ ਬੱਚੇ, ਸੇਵਾ ਸੁਖਮਨੀ ਸੁਸਾਇਟੀ ਦੇ ਪ੍ਰਬੰਧਕ, ਹੋਰ ਸ਼ਹਿਰ ਦੀਆਂ ਮੌਜੂਦ ਸ਼ਖਸੀਅਤਾਂ, ਬੁਲਾਈਏ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ ਦੇ ਮਾਪੇ ਜਿਨ੍ਹਾਂ ਨੇ ਬੱਚਿਆਂ ਨੂੰ ਇਸ ਗਰਮੀ ਦੇ ਵਿੱਚ 5 ਦਿਨ ਇਸ ਕੈਂਪ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ, ਕੁਝ ਗ੍ਰਹਿਣ ਵੱਖ ਕਰਨ ਵਾਸਤੇ ਭੇਜਿਆ, ਉਹ ਵਧਾਈ ਦੇ ਪਾਤਰ ਨੇ। ਸ਼ਹਿਰ ਦੀ ਬੜੀ ਮਸ਼ਹੂਰ ਸੰਸਥਾ ਸੁਖਮਨੀ ਸੇਵਾ ਸੁਸਾਇਟੀ ਵੱਲੋਂ ਆਏ ਸਾਲ ਇਹੋ ਜਿਹੇ ਕਾਰਜ ਆਰੰਭੇ ਜਾਂਦੇ ਆ। ਉਹਨਾਂ ਦਾ ਇੱਕੋ ਹੀ ਏਮ ਹੈ, ਸੁਪਨਾ ਹੈ ਵੀ ਜਿਹੜੀ ਸਾਡੀ ਕੌਮ ਹੈ, ਉਹ ਚੜ੍ਹਦੀ ਕਲਾ 'ਚ ਜਾਵੇ। ਮੈਂ ਵੇਖਦਾ
ਨਛੱਤਰ ਸਿੰਘ।
ਦੁਨੀਆਦਾਰੀ ਤੇ ਦਰਿਆਵਾਂ ਦੇ ਜਿਹੜੇ ਵਹਿਣ ਹੈ, ਉਹ ਸਮਾਨਾਂਤਰ ਹੁੰਦੇ ਆ ਤੇ ਦੋਨੇ ਬੜੇ ਖਤਰਨਾਕ ਹੁੰਦੇ ਆ। ਦਰਿਆਵਾਂ ਦੇ ਵਹਿਣ ਦੇ ਵਿੱਚ ਆਉਣ ਵਾਲੀਆਂ ਪਹਾੜੀਆਂ, ਚੋਟੀਆਂ, ਜ਼ਮੀਨਾਂ, ਜਾਇਦਾਦ ਸਾਰੀਆਂ ਬਰਬਾਦ ਹੋ ਜਾਂਦੀਆਂ ਨੇ। ਤੇ ਜਿਹੜੇ ਦੁਨੀਆ ਦੇ ਬਦਲਾਅ ਦੇ ਨਾਂ ਤੇ ਵਹਿਣ ਚੱਲਦੇ ਆ, ਜਿਵੇਂ ਪਾਤਲਪੁਣੇ ਦਾ ਵਹਿਣ ਇਸ ਟਾਈਮ ਪੂਰੇ ਜ਼ੋਰਾਂ ਤੇ ਹੈ, ਜਿਹੜਾ ਉਹਦੀ ਲਪੇਟ ਚ ਆ ਗਿਆ, ਉਹ ਵੀ ਨਹੀਂ ਬਚਦਾ। ਤੇ ਕੁਝ ਬੜੇ ਦ੍ਰਿੜ ਇਰਾਦੇ ਵਾਲੇ, ਬੜੇ ਸਟਰੋਂਗ, ਪ੍ਰਮਾਤਮਾ ਦੀ ਹੋਂਦ ਨੂੰ ਮੰਨਣ ਵਾਲੇ ਚੋਟੀਆਂ, ਪਹਾੜੀਆਂ ਜਾਂ ਮਨੁੱਖ ਹੁੰਦੇ ਆ, ਉਹ ਉਹਨਾਂ ਵਹਿਣਾਂ ਦੇ ਅੱਗੇ ਅੜਦੇ ਆ ਤੇ ਉਹ ਵਹਿਣਾਂ ਦਾ ਮੂੰਹ ਮੋੜ ਦਿੰਦੇ ਆ। ਮੇਰੀ ਕੌਮ ਦੇ ਵਿੱਚ ਬਹੁਤ ਸਾਰੇ ਅਜਿਹੇ ਮਹਾਂਪੁਰਖ ਪੈਦਾ ਹੋਏ। ਤੁਹਾਨੂੰ ਕੈਂਪ ਦੇ ਵਿੱਚ ਦੱਸਿਆ ਹੋਣਾ, ਸਿੰਘ ਸਾਹਿਬ ਜੀ ਬੋਲ ਰਹੇ ਸੀ, ਬਹੁਤ ਸਾਰੀਆਂ ਸ਼ਹਾਦਤਾਂ ਹੋਈਆਂ, ਬਹੁਤ ਸ਼ਹੀਦੀਆਂ ਹੋਈਆਂ, ਜਿਨ੍ਹਾਂ ਦੀ ਗਿਣਤੀ ਕੋਈ ਨਹੀਂ। ਇਹ ਸਾਨੂੰ ਦੱਸਿਆ ਗਿਆ, ਸਕੂਲਾਂ 'ਚ ਪੜ੍ਹਾਇਆ ਗਿਆ, ਕਾਲਜਾਂ 'ਚ ਵੀ ਪੜ੍ਹਾਇਆ ਗਿਆ, ਪਰ ਅਫਸੋਸ ਅਸੀਂ ਪੂਰੀ ਗਹਿਰਾਈ ਦੇ ਨਾਲ ਕਿਉਂ ਨਹੀਂ ਦੱਸ ਸਕੇ ਵੀ ਹੋਈਆਂ ਕਿਉਂ। ਜਿੱਦੇ ਬੱਚੇ ਤੁਹਾਨੂੰ ਕਿਉਂ ਦੀ ਸਮਝ ਆ ਗਈ, ਉਹਦੇ ਸਾਡੀ ਕੌਮ ਦਾ ਉਚਾਈ ਦਾ ਵਹਿਣ ਵਗੇਗਾ, ਜਿਹੜੀ ਸਾਰੀ ਦੁਨੀਆ ਕਬੂਲ ਕਰੇਗੀ। ਗੱਲ ਕਿਉਂ ਤੇ ਖੜੀ ਹੈ, ਹੋਈਆਂ ਕਿਉਂ? ਤੇ ਮੈਂ ਬੱਚਿਆਂ ਦੇ ਪੇਰੈਂਟਸ ਨੂੰ, ਜਿਹੜੀਆਂ ਭੈਣਾਂ ਨੇ, ਇਹਨਾਂ ਨੂੰ ਇੱਕ ਬੇਨਤੀ ਕਰਨੀ ਹੈ, ਬਸ ਮੈਂ ਸਮਾਪਤੀ ਕਰਨ ਲੱਗਾ। ਭੈਣੋ, ਜੇ ਤੁਹਾਡੇ ਬੱਚੇ ਐਸ ਜ਼ਮਾਨੇ 'ਚ ਤੁਸੀਂ ਸਾਂਭ ਲਏ, ਤੁਸੀਂ ਦੁਨੀਆ ਦੇ ਬਹੁਤ ਅਮੀਰ ਲੋਕ ਹੋਵੋਗੇ। ਦੁਨੀਆ ਦੀ ਸਾਰੀ ਦੌਲਤ ਤੁਹਾਡੀ ਝੋਲੀ ਵਿੱਚ ਹੋਏਗੀ। ਜੇਬ 'ਚ ਪੈਸਿਆਂ ਵਾਲੇ ਅਮੀਰ ਨਹੀਂ ਹੁੰਦੇ। ਜੇ ਜੇਬ 'ਚ ਪੈਸਿਆਂ ਵਾਲੇ ਅਮੀਰ ਹੁੰਦੇ ਤਾਂ ਗੁਰੂ ਨਾਨਕ ਪਾਤਸ਼ਾਹ ਸਾਨੂੰ ਇਹ ਸੰਦੇਸ਼ ਕਦੇ ਨਾ ਦਿੰਦੇ। ਸਾਰੀ ਜ਼ਿੰਦਗੀ ਗੁਰੂ ਨਾਨਕ ਪਾਤਸ਼ਾਹ ਨੇ ਜੇਬ 'ਚ ਪੈਸੇ ਨਹੀਂ ਰੱਖੇ। ਅਮੀਰ ਸਾਡਾ ਜਿਹੜਾ ਵਿਰਸਾ ਸੀ, ਉਹਨੂੰ ਢਾਹ ਲੱਗਣ ਤੋਂ ਤੁਸੀਂ ਬਚਾ ਸਕਦੇ ਹੋ। ਬੜਾ ਜ਼ਮਾਨਾ ਟੈਕਨੋਲੋਜੀ ਦਾ ਹੈ। ਬੱਚੇ ਮੋਬਾਈਲ ਦੇ ਵਿੱਚ ਰਹਿੰਦੇ ਨੇ, ਰਹਿਣਾ ਚਾਹੀਦਾ ਹੈ। ਬੱਚਿਆਂ ਨੂੰ ਮੋਬਾਈਲ ਦੇ ਨਾਲ ਤੋੜਿਓ ਨਾ, ਪਰ ਮਾਂ ਪਿਓ ਦੀ ਇਹ ਨਿਗਾਹ ਹੋਣੀ ਚਾਹੀਦੀ ਹੈ ਬੱਚਾ ਵੇਖਦਾ ਕੀ ਹੈ, ਕਿਉਂਕਿ ਬੜੇ ਮਾੜੇ ਪਾਸੇ ਨੂੰ ਬੱਚੇ ਦਾ ਜਿਹੜਾ ਮਨ ਹੈ ਉਹ ਬੜਾ ਆਕਰਸ਼ਿਤ ਹੁੰਦਾ ਹੈ। ਬੱਚੇ ਦੇ ਨਹੀਂ, ਮੈਂ ਤਾਂ ਸਮਝਦਾ ਹਰ ਇੱਕ ਮਨੁੱਖ ਦਾ ਹੀ, ਜਿਨ੍ਹਾਂ ਦੀ ਅਧਿਆਤਮਿਕਤਾ ਕਮਜ਼ੋਰ ਹੈ, ਜਿਹੜੇ ਗੁਰੂ ਦੇ ਲੜ ਨਹੀਂ ਲੱਗੇ, ਉਹ ਗਲਤ ਵਹਿਣਾਂ ਦੇ ਵਿੱਚ ਰੁੜ ਜਾਂਦੇ ਆ। ਸੋ ਇਹਨਾਂ ਵਹਿਣਾਂ ਦੇ ਵਿੱਚੋਂ ਬੱਚਿਆਂ ਨੂੰ ਬਚਾਓ, ਇਹਨਾਂ ਨੂੰ ਗੁਰਸਿੱਖੀ ਦਾ ਲੜ ਲਾਓ। ਗੁਰਸਿੱਖੀ ਇਹਨਾਂ ਨੂੰ ਮੁੱਢ ਤੋਂ ਕੋਸ਼ਿਸ਼ ਕਰੋ ਸ਼ਹਾਦਤਾਂ ਦਾ ਮੁੱਲ ਤੇ ਹੋਈਆਂ ਕਿਉਂ ਉਹ ਦੱਸਣ ਦੀ, ਤਾਂ ਕਿ ਤੁਹਾਡੇ ਬੱਚੇ ਇੰਨੇ ਪਰਪੱਕ ਹੋ ਜਾਣ, ਜਦੋਂ ਕਿਸੇ ਵਜ਼ੀਫੇ ਦੀ ਕਚਹਿਰੀ ਦੇ ਵਿੱਚ ਜਾਣ ਤਾਂ ਉਹ ਉੱਥੇ ਮਾਤਾ ਗੁਜਰ ਕੌਰ ਵਾਂਗੂ ਤਿਆਰ ਕੀਤੇ ਸਾਹਿਬਜ਼ਾਦੇ ਦੇ ਵਾਂਗ ਅੜਨ ਤੇ ਕੋਈ ਵੀ ਜੋ ਦੁਸ਼ਮਣ ਦਾ ਵਾਰ ਕੀਤਾ ਹੈ, ਉਹਨੂੰ ਕਬੂਲ ਨਾ ਕਰਨ। ਮੇਰੀ ਇਹੀ ਅਰਦਾਸ ਹੈ। ਤੇ ਬੱਚਿਆਂ ਨੂੰ ਮੈਂ ਵਧਾਈ ਦਿੰਦਾ ਕਿਉਂਕਿ ਬੱਚੇ ਬੜੇ ਛੋਟੇ ਹੈ, ਕਿਉਂਕਿ ਬੱਚਿਆਂ ਦੀ ਗੱਲ ਸਮਝ ਨਹੀਂ ਆਉਣੀ। ਬੱਚੇ ਜਦੋਂ ਗੁਰਦੁਆਰਾ ਸਾਹਿਬ ਤੋਂ ਬਾਹਰ ਹੋਣਗੇ, ਉਹਨਾਂ ਨੂੰ ਕੈਂਪ ਦੀ ਕੋਈ ਮਹੱਤਤਾ ਪਤਾ ਨਹੀਂ ਲੱਗਣਾ, ਪਰ ਕੋਸ਼ਿਸ਼ ਤਾਂ ਹੈ ਨਾ। ਅਸੀਂ ਸਕੂਲੇ ਇਸ ਲਈ ਪੜ੍ਹਨ ਪਾਉਂਦੇ ਹਾਂ ਨਾ, ਬੱਚਾ ਹੌਲੀ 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 ਉਹ ਪਰਪੱਕਤਾ ਦੇ ਵੱਲ ਵਧੇ। ਭੈਣੋ, ਬੱਚੇ ਸਾਂਭ ਕੇ ਰੱਖਿਓ, ਬੱਚੇ ਤੁਹਾਡੀ ਦੌਲਤ ਨੇ, ਬੱਚੇ ਤੁਹਾਡਾ ਸਰਮਾਇਆ ਨੇ। ਤੇ ਆਪਦੇ ਸੱਭਿਆਚਾਰ, ਆਪਦੀ ਬੋਲੀ ਤੇ ਮਾਣ ਕਰਿਓ। ਜਿਹੜੀਆਂ ਕੌਮਾਂ ਦੀ ਬੋਲੀ ਨਾ ਬਚੇ, ਉਹਨਾਂ ਦੇ ਪੱਲੇ ਵੀ ਕੱਖ ਨਹੀਂ ਰਹਿੰਦਾ। ਤੇ ਕਿਸੇ ਕੌਮ ਨੇ ਅੱਜ ਤੱਕ ਆਪਦੀ ਬੋਲੀ 'ਚ ਤਰੱਕੀ ਕਰੀ ਹੈ, ਦੂਜੀ ਬੋਲੀ 'ਚ ਕਿਸੇ ਨੇ ਤਰੱਕੀ ਵੀ ਨਹੀਂ ਕਰੀ। ਜਦੋਂ ਕਿਸੇ ਦੇ ਰਾਜ ਭਾਗ ਆਉਂਦੇ ਆ, ਉਹ ਦੋ ਹੀ ਗੱਲਾਂ ਛੱਡ ਕੇ ਜਾਂਦੇ ਹੁੰਦੇ ਆ, ਆਪਦਾ ਪਹਿਰਾਵਾ ਤੇ ਆਪਦੀ ਬੋਲੀ। ਇਹ ਤੋਂ ਬਚਣ ਦੀ ਕੋਸ਼ਿਸ਼ ਕਰਿਓ।
ਸੋ ਜ਼ਮਾਨੇ ਦੇ ਨਾਲ ਮੈਂ ਪਹਿਲਾਂ ਵੀ ਬੇਨਤੀ ਕਰੀ ਹੈ, ਤੁਸੀਂ ਜ਼ਰੂਰ ਨਿਗਾਹ ਰੱਖਿਓ ਤੁਹਾਡਾ ਬੱਚਾ ਕੀ ਕਰਦਾ ਹੈ, ਕੀ ਵੇਖਦਾ ਹੈ। ਜੇ ਤੁਸੀਂ 10 ਸਾਲ ਬੱਚੇ ਨੂੰ ਸਾਂਭ ਲਿਆ, ਸਾਈਕਾਲੋਜੀ ਸਬਜੈਕਟ ਹੈ, ਉਹ 10 ਸਾਲ ਤੱਕ ਕਹਿੰਦਾ ਬੱਚੇ ਦੀ ਜਿਹੜੀ ਮਾਨਸਿਕਤਾ ਹੈ ਉਹ ਉਭਾਰ ਕਰਦੀ ਹੈ। ਉਸ ਤੋਂ ਬਾਅਦ ਸਰੀਰਕ ਭਾਵੇਂ ਸਰੀਰਕ ਤੌਰ ਤੇ ਬੱਚਾ ਵੱਡਾ ਹੁੰਦਾ, ਪਰ ਉਹਦੀ ਸਾਈਕਾਲੋਜੀ ਵੱਡੀ ਨਹੀਂ ਹੁੰਦੀ। 10 ਸਾਲ ਬੱਚੇ ਨੂੰ ਸਾਂਭ ਲਿਓ, ਫਿਰ ਸੌਖੇ ਹੋ। 10 ਸਾਲ ਕਿਤੇ ਜੇ ਆਪਦੀ ਜ਼ਿੰਦਗੀ ਦੇ ਵਿੱਚ ਤੁਸੀਂ ਆਪਦੀਆਂ ਅਯਾਸ਼ੀਆਂ 'ਚ ਗਾਲ ਲਏ, ਬੱਚੇ ਵੱਲ ਨਿਗਾਹ ਨਾ ਕਰੀ, ਤਾਂ ਤੁਸੀਂ ਸਾਰੀ ਉਮਰ ਹੈ ਜਿਹੜੀ ਦੁਖੀ ਹੋਵੋਗੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਤੁਸੀਂ ਸਾਰੇ ਸੁਖੀ ਵਸੋ। ਮੈਂ ਇੰਨਾ ਹੀ ਕਹਿੰਦਾ ਹੋਇਆ ਸੇਵਾ ਸੁਖਮਨੀ ਸਾਹਿਬ ਜੀ ਨੂੰ ਵਧਾਈ ਦਿੰਦਾ ਵੀ ਆਏ ਸਾਲ ਇਹੋ ਜਿਹੇ ਸਮਾਗਮ ਜਿਹੜੇ ਕਰਾਉਂਦੇ ਰਹਿਣ। ਇਹਨਾਂ ਦਾ ਜਿਹੜਾ ਉੱਦਮ ਹੈ, ਉਹਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਇੱਕੋ ਗੱਲ ਮੈਂ ਕਹਿਣੀ ਚਾਹੁੰਦਾ, ਜੇ ਸਕੂਲ ਦੀਆਂ ਕੋਈ ਟੀਚਰ ਸਾਹਿਬਾਨ ਇੱਥੇ ਬੈਠੀਆਂ ਹੋਣ, ਸਾਡੇ ਸਕੂਲ ਬੜੇ ਪਛੜਦੇ ਜਾ ਰਹੇ ਨੇ, ਖਾਸ ਕਰਕੇ ਸਰਕਾਰ। ਹੋਰ ਸਕੂਲਾਂ 'ਚ ਬੜੇ ਵਿਦਵਾਨਾਂ ਦੇ ਲੈਕਚਰ ਹੁੰਦੇ ਨੇ, ਸਾਡੇ ਸਕੂਲਾਂ ਦੇ ਵਿੱਚ ਇਹ ਰੀਤ ਨਹੀਂ। ਇਹ ਰੀਤ ਹੈ ਜਿਹੜੀ ਸਕੂਲਾਂ ਦੇ ਵਿੱਚ ਚਲਾਉਣੀ ਪਏਗੀ। ਬੱਚਿਆਂ ਦੇ ਨਾਲ ਬੱਚਿਆਂ ਵਾਲੀ ਭਾਸ਼ਾ ਦੇ ਵਿੱਚ ਗੱਲ ਕਰਨੀ ਪਏਗੀ, ਤਾਂ ਕਿ ਬੱਚੇ ਜਿਹੜੇ ਸਾਡੀ ਗੱਲ ਨੂੰ ਸਮਝਣ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਮੰਗਦਾ, ਵਧਾਈ ਦਿੰਦਾ ਪ੍ਰਬੰਧਕਾਂ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ, ਤੇ ਬੱਚਿਆਂ ਪ੍ਰਤੀ ਅਰਦਾਸ ਕਰਦਾ, ਸੱਚਾ ਪਾਤਸ਼ਾਹ ਇਹ ਕੌਮ ਦੇ ਹੀਰੇ ਜਿਹੜੇ ਆਉਣ ਵਾਲਾ ਸਾਡਾ ਭਵਿੱਖ ਹੈ, ਇਹਨਾਂ ਤੇ ਮਿਹਰ ਦਾ ਹੱਥ ਰੱਖਿਓ। ਇਹਨਾਂ ਨੂੰ ਕਿਸੇ ਵਹਿਣਾਂ ਦੇ ਵਿੱਚ ਰੁੜ੍ਹਨ ਨਾ ਦਿਓ, ਸਗੋਂ ਕਿ ਵਹਿਣਾਂ ਦੇ ਮੂਹਰੇ ਇੱਕ ਚਟਾਨ ਵਾਂਗ ਖੜ੍ਹਨ ਦੀ ਇਹਨਾਂ ਨੂੰ ਤਾਕਤ ਬਖਸ਼ਿਓ। ਇੰਨਾ ਕਹਿੰਦਾ ਹੋਇਆ ਖਿਮਾ ਮੰਗਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵੀਰ ਜੀ ਨੇ ਮਾਪਿਆਂ ਨੂੰ ਸੁਚੇਤ ਕੀਤਾ ਹੈ, ਅਮੀਰ ਬੰਦਾ ਉਹ ਹੁੰਦਾ ਹੈ ਜਿਹਦੇ ਬੱਚੇ ਨਸ਼ਿਆਂ ਤੋਂ ਬਚ ਜਾਣ ਤੇ ਗੁਰਬਾਣੀ ਨਾਲ ਜੁੜਨਗੇ, ਉਹੀ ਪਰਿਵਾਰ ਅਮੀਰ ਪਰਿਵਾਰ ਹੋਵੇਗਾ। ਸੋ ਆਪ ਸਭ ਨੂੰ ਬੇਨਤੀ ਹੈ, ਰੋਜ਼ਾਨਾ ਪਾਠ ਕਰਿਆ ਕਰੋ, ਜਿੰਨਾ ਕਰ ਸਕਦੇ ਹੋ ਨਿਤਨੇਮ ਕਰੋ, ਚੰਗੀ ਗੱਲ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਗੁਰਬਾਣੀ ਦੇ ਲੜ ਲੱਗੋ ਤਾਂ ਕਿ ਆਪਣਾ ਜੀਵਨ ਸਫਲਾ ਹੋ ਸਕੇ। ਸਾਡੇ ਪਾਸ ਸਿੱਖ ਕੌਮ ਦੇ ਮਹਾਨ ਵਿਦਵਾਨ ਪ੍ਰੋਫੈਸਰ ਸੁਖਦੇਵ ਸਿੰਘ ਜੀ ਭਾਂਬਰੀ, ਗੁਰਮਤਿ ਗਿਆਨ ਮਿਸ਼ਨ ਕਾਲਜ ਲੁਧਿਆਣਾ ਪੁੱਜੇ ਹਨ, ਜੀ ਆਇਆਂ ਨੂੰ। ਡਾਕਟਰ ਰੋਮਾਣਾ ਜੀ, ਸਰਦਾਰ ਕੁਲਦੀਪ ਸਿੰਘ ਜੀ, ਸਰਦਾਰ ਮਹੇਸ਼ਿੰਦਰ ਸਿੰਘ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਉਹ ਵੀ ਇੱਥੇ ਪੁੱਜੇ ਹਨ। ਉਹਨਾਂ ਨੂੰ ਜੀ ਆਇਆਂ ਨੂੰ। ਮੈਂ ਬੇਨਤੀ ਕਰਾਂਗਾ, ਸਰਦਾਰ ਬਿਕਰਮ ਸਿੰਘ ਜੀ 2 ਮਿੰਟਾਂ ਵਾਸਤੇ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ ਜੀ। ਭਾਈ ਬਿਕਰਮ ਸਿੰਘ ਜੀ, ਭਾਈ ਮੱਤੀ ਦਾਸ ਦੇ ਤੋਂ।
ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਛਾਇਆ ਦੇ ਅੰਦਰ ਬਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜੋ ਵਿਸ਼ਾ ਹੈ ਉਹ ਅੱਜ ਦਾ ਆਪਾਂ ਬੱਚਿਆਂ ਦੇ ਪ੍ਰਤੀ, ਕਿਉਂਕਿ ਬੱਚਿਆਂ ਨੂੰ ਪਿਛਲੇ 6 ਦਿਨਾਂ ਤੋਂ ਗੁਰਮਤਿ ਦੀ ਪੜ੍ਹਾਈ ਕਰਾਈ ਗਈ ਹੈ ਔਰ ਅੱਜ ਫਾਈਨਲ ਦਿਨ ਹੈ। ਸੋ ਕਿਉਂਕਿ ਗੁਰਮਤਿ ਦੀ ਗੱਲ ਹੈ ਔਰ ਬੱਚੇ ਮੈਂ ਦੇਖਦਾ ਕਿ ਬਹੁਤ ਹੀ ਛੋਟੇ ਛੋਟੇ ਬੱਚੇ ਨੇ, ਕੁਝ ਮੈਚੁਰ ਬੱਚੇ ਵੀ ਹਨ ਜਾਂ ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਔਰ ਟੀਚਰ ਸਾਹਿਬਾਨ ਪਹੁੰਚੇ ਨੇ। ਔਰ ਬੱਚਿਆਂ ਨੂੰ ਗੱਲ ਸਮਝਾਉਣ ਦੇ ਵਾਸਤੇ, ਕਿਉਂਕਿ ਅਸੀਂ ਹੁਣ ਥੋੜ੍ਹਾ ਜਿਹਾ ਹੋਰ ਕਿਸੇ ਫੀਲਡ ਦੇ ਵਿੱਚ ਵਿਚਰ ਰਹੇ ਹਾਂ ਉਮਰ ਦੇ ਹਿਸਾਬ ਦੇ ਨਾਲ, ਔਰ ਬੱਚੇ ਬੜੇ ਛੋਟੇ ਨੇ, ਇਹਨਾਂ ਨੂੰ ਗੱਲ ਸਮਝਾਉਣ ਵਾਸਤੇ ਓਨਾ ਛੋਟਾ ਹੋਣਾ ਪੈਣਾ, ਜੋ ਕਿ ਮੇਰੇ ਵਰਗੇ ਦੇ ਵੱਸ ਦਾ ਰੋਗ ਨਹੀਂ ਹੁੰਦਾ ਕਿ ਮੈਂ ਬੱਚਿਆਂ ਦੇ ਲੈਵਲ 'ਤੇ ਜਾ ਕੇ ਕੋਈ ਗੱਲ ਕਰਾਂ। ਫਿਰ ਵੀ ਥੋੜ੍ਹੀ ਬਹੁਤ ਜੋ ਗੱਲ ਕਰ ਸਕਦੇ ਹਾਂ ਕਿ ਬੇਸਿਕ ਤਾਂ ਇਹ ਹੈ ਕਿ ਜਿੱਥੇ ਅਸੀਂ ਦੁਨਿਆਵੀ ਪੜ੍ਹਾਈ ਕਰਦੇ ਹਾਂ ਸਾਰੇ ਚੰਗੇ ਚੰਗੇ ਸਕੂਲਾਂ ਦੇ ਵਿੱਚ, ਬਹੁਤ ਜ਼ਰੂਰੀ ਹੈ। ਸਮਾਜ ਦੇ ਵਿੱਚ ਬੜਾ ਕੰਪੀਟੀਸ਼ਨ ਹੈ, ਪੂਰੇ ਸੰਸਾਰ ਅੱਜ ਕੱਲ੍ਹ ਇੱਕ ਹੋਇਆ ਪਿਆ ਹੈ। ਔਰ ਅੱਗੇ ਵਧਣ ਦੇ ਵਾਸਤੇ ਸਾਨੂੰ ਜਿਹੜੀ ਦੁਨਿਆਵੀ ਪੜ੍ਹਾਈ ਜੋ ਇਸ ਟਾਈਮ ਮੌਜੂਦਾ ਸਿਸਟਮ ਹੈ, ਉਹਦੇ ਵਿੱਚ ਸਾਨੂੰ ਪੂਰੇ ਦਾ ਪੂਰਾ ਆਪਣਾ ਧਿਆਨ ਦੇਣਾ ਪੈਣਾ। ਜੇ ਅਸੀਂ ਨਾ ਦੇਵਾਂਗੇ ਤਾਂ ਅਸੀਂ ਪਛੜ ਜਾਵਾਂਗੇ। ਬਹੁਤ ਸਾਰੀਆਂ ਤਰੱਕੀਆਂ ਜਿਹੜੀਆਂ ਆਪਾਂ ਸਮਾਜਿਕ ਰੂਪ ਦੇ ਵਿੱਚ ਦੇਖਦੇ ਹਾਂ, ਉਹ ਇਸੇ ਗੱਲ ਤੇ ਖੜੀਆਂ ਕਿ ਸਾਡੇ ਜਿਹੜੇ ਬੱਚੇ ਆ ਛੋਟੀ ਪੜ੍ਹਾਈ ਤੋਂ ਲੈ ਕੇ ਅੱਗੇ ਵੱਡੀਆਂ ਕਲਾਸਾਂ ਤੇ ਉਸ ਤੋਂ ਵੱਡੀਆਂ ਯੂਨੀਵਰਸਿਟੀਆਂ ਤੱਕ ਜਾਂਦੇ ਆ ਔਰ ਕੰਪੀਟੀਸ਼ਨ ਦੇ ਵਿੱਚ ਵਿਚਰਦੇ ਔਰ ਫਿਰ ਜਾ ਕੇ ਕਿਤੇ ਨਾ ਕਿਤੇ ਕੋਈ ਅੱਗੇ ਉਹਨਾਂ ਨੂੰ ਮੁਕਾਮ ਹਾਸਲ ਹੁੰਦਾ ਹੈ, ਜਿਹੜਾ ਕਿ ਉਹਨਾਂ ਨੇ ਅੱਗੇ ਆਪਣਾ ਪਰਿਵਾਰ ਦਾ ਔਰ ਆਪਣੀ ਕੌਮ ਦਾ ਜਾਂ ਆਪਣੇ ਸਮਾਜ ਦਾ ਜਿਹੜੀ ਉਹਨੂੰ ਮਿਲੀ ਡਿਊਟੀ ਉਹਨੇ ਪੂਰੀ ਕਰਨੀ ਹੁੰਦੀ ਹੈ ਔਰ ਆਪਣਾ ਸੈਲਫ ਜਿਹੜਾ ਰੁਜ਼ਗਾਰ ਪ੍ਰਾਪਤ ਕਰਕੇ ਆਪਣੀ ਜ਼ਿੰਦਗੀ ਵੀ ਸੌਖੀ ਕਰ ਸਕਦਾ। ਸੋ ਬੱਚਿਆਂ ਨੂੰ ਅੱਜ ਗੁਰਮਤਿ ਦੀ ਗੱਲ ਹੈ, ਗੁਰਮਤਿ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਏ ਹਾਂ ਔਰ ਗੁਰਮਤਿ ਦੀਆਂ ਕਲਾਸਾਂ 'ਚ, ਜਿੱਦਾਂ ਕਿ ਮੈਂ ਦੱਸਿਆ ਕਿ ਸਾਨੂੰ ਦੁਨਿਆਵੀ ਪੜ੍ਹਾਈ ਕਰਨੀ ਪੈਣੀ ਹੈ, ਲੇਕਿਨ ਨਾਲ ਦੀ ਨਾਲ ਇਹ ਵੀ ਜ਼ਰੂਰੀ ਹੈ ਕਿ ਸਾਨੂੰ ਸਾਡਾ ਜਿਹੜਾ ਵਿਰਸਾ ਹੈ, ਜਿਹੜਾ ਸਾਡਾ ਸ਼ਬਦ ਦਾ ਸਿਧਾਂਤ ਹੈ, ਇਹਦੇ ਨਾਲ ਵੀ ਬਰਾਬਰ ਪੈਰਲਲ ਓਨਾ ਹੀ ਤਵੱਜੋ ਦੇਣੀ ਪੈਣੀ ਹੈ ਜਿੰਨੀ ਅਸੀਂ ਹੋਰ ਚੀਜ਼ ਨੂੰ ਦਿੰਦੇ।
ਜੇ ਅਸੀਂ ਬੈਲੈਂਸ ਬਣਾ ਲਵਾਂਗੇ ਤਾਂ ਜਿੱਥੇ ਅਸੀਂ ਦੁਨਿਆਵੀ ਤੌਰ ਤੇ ਉੱਚੇ ਉੱਠਣਾ ਹੈ, ਪੜ੍ਹਾਈਆਂ ਕਰਨੀਆਂ, ਉੱਥੇ ਅਸੀਂ ਨਾਲ ਦੀ ਨਾਲ ਇੱਕ ਮਾਨਸਿਕ ਤੌਰ ਤੇ, ਕਿਉਂਕਿ ਇੰਬੈਲੈਂਸ ਵੀ ਬਣਦਾ ਜਾ ਰਿਹਾ। ਜਿੱਥੇ ਪੜ੍ਹਾਈਆਂ ਬਹੁਤ ਹੋ ਰਹੀਆਂ ਨੇ, ਬੱਚਿਆਂ ਦੇ ਵਿੱਚ ਕੰਪੀਟੀਸ਼ਨ ਹੋ ਰਹੇ ਨੇ, ਉੱਥੇ ਇੰਬੈਲੈਂਸ ਵੀ ਬਣ ਰਿਹਾ, ਇੱਕ ਦੂਜੇ ਤੋਂ ਅੱਗੇ ਲੰਘਣ ਦੀ ਦੌੜ ਵੀ ਲੱਗੀ ਹੋਈ ਹੈ। ਲੇਕਿਨ ਬੈਲੈਂਸ ਬਣਾਉਣ ਦੇ ਵਾਸਤੇ ਸਾਨੂੰ ਗੁਰਮਤਿ ਹਰ ਵਕਤ, ਜਿਵੇਂ ਗੁਰਬਾਣੀ ਵਿੱਚ ਸਿਮਰਨ ਹੈ, ਵੀ ਸਿਮਰਨ ਤਾਂ ਸਾਰੀ ਜ਼ਿੰਦਗੀ ਹੀ ਚੱਲਦਾ ਰਹਿਣਾ ਚਾਹੀਦਾ। ਔਰ ਜੇ ਅਸੀਂ ਸਾਡੇ ਮੂਲ ਨਾਲ ਜੁੜਾਂਗੇ, ਜੇ ਅਸੀਂ ਸਾਡੇ ਧੁਰੇ ਨਾਲ ਜੁੜਾਂਗੇ, ਤਾਂ ਫਿਰ ਅਸੀਂ ਮਾਨਸਿਕ ਸੰਤੁਲਨ ਵਧੀਆ ਬਣਾ ਕੇ ਜਿੱਥੇ ਅਸੀਂ ਸਮਾਜ ਦੇ ਵਿੱਚ ਵਧੀਆ ਰੋਲ ਅਦਾ ਕਰਾਂਗੇ, ਉੱਥੇ ਅਸੀਂ ਨਾਲ ਦੁਨੀਆ ਦੇ ਵਿੱਚ ਵੀ ਅਸੀਂ ਕੰਪੀਟ ਕਰਾਂਗੇ। ਸੋ ਮੇਰੀ ਬੱਚਿਆਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਗੁਰਮੁਖੀ ਜੋ ਪੰਜਾਬੀ ਭਾਸ਼ਾ ਹੈ, ਉਹ ਅੱਜ ਕੱਲ੍ਹ ਇੱਕ ਤਰਾਸਦੀ ਹੈ ਕਿ ਸਕੂਲਾਂ ਦੇ ਵਿੱਚ ਇੰਗਲਿਸ਼ ਤੋਂ, ਹਿੰਦੀ ਤੋਂ ਤੇ ਅੱਗੇ ਚੱਲ ਪੈਂਦੇ ਆ, ਪੰਜਾਬੀ ਜਿਹੜੀ ਹੈ ਕਿ ਟੱਚ ਵੀ ਨਹੀਂ। ਔਰ ਬੱਚੇ ਜਿਹੜੇ ਹੈਗੇ ਕਿ ਉਹ ਸਾਡਾ ਵਿਰਸੇ ਤੋਂ ਪਾਸੇ ਹੋ ਜਾਂਦੇ। ਸੋ ਇਹ ਸਾਡਾ ਮਾਪਿਆਂ ਦਾ ਹੀ ਫਰਜ਼ ਹੈ, ਕਿਉਂਕਿ ਬਹੁਤਾ ਔਖਾ ਕੰਮ ਨਹੀਂ। ਜੇ ਅਸੀਂ ਬੱਚਿਆਂ ਨੂੰ ਘਰੇ ਵੀ ਪੰਜਾਬੀ ਸਿਖਾ ਦੇਵਾਂਗੇ, ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਔਰ ਬੱਚੇ ਸਿੱਖ ਜਾਂਦੇ। ਸੋ ਅਸੀਂ ਪੰਜਾਬੀ ਨੂੰ ਵੀ ਅਹਿਮੀਅਤ ਦਈਏ, ਪੰਜਾਬੀ ਪੜ੍ਹੀਏ। ਪੰਜਾਬੀ ਪੜ੍ਹ ਕੇ ਫਿਰ ਸਾਡੇ ਕੋਲ ਗੁਰਬਾਣੀ ਦੇ ਉੱਤੇ ਜਿਹੜੀ ਵਿਚਾਰ ਹੈ, ਅਸੀਂ ਇੱਕ ਸ਼ਬਦ ਲੈ ਕੇ, ਦੋ ਸ਼ਬਦ ਲੈ ਕੇ, ਅਸੀਂ ਥੋੜ੍ਹਾ ਪਾਠ ਕਰਕੇ, ਜ਼ਿਆਦਾ ਕਰਕੇ, ਅਸੀਂ ਨਾਲ ਦੀ ਨਾਲ ਇਹ ਬੈਲੈਂਸ ਬਣਾ ਕੇ ਰੱਖਣਾ, ਇਹ ਬਹੁਤ ਹੀ ਜ਼ਰੂਰੀ ਹੈ। ਸੋ ਇਹ ਬੱਚੇ ਬੜੇ ਸਿਆਣੇ ਨੇ। ਜਿਹੜਾ ਇਹ ਉਪਰਾਲਾ ਇੱਥੇ ਹੁੰਦਾ ਹੈ ਗੁਰਦੁਆਰੇ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਕਰ ਰਹੀ ਹੈ, ਇਹ ਕੋਈ ਇਹ ਨਹੀਂ ਕਿ ਬੱਚਿਆਂ ਨੂੰ ਬਹੁਤ ਸਾਰਾ ਗਿਆਨ ਅੱਜ ਮਿਲ ਜੂਗਾ ਤੇ ਬੱਚੇ ਇਹਦੇ ਨਾਲ ਹੀ ਕਰ ਜਾਣਗੇ, ਲੇਕਿਨ ਇੱਕ ਮਾਹੌਲ, ਜਿਹੜੇ ਬੱਚੇ ਇਸ ਲਾਈਨ ਬੰਨੀ ਰੁਚੀ ਰੱਖਦੇ ਆ, ਜਿਹੜੇ ਮਾਂ ਪਿਓ ਇਸ ਗੱਲ ਬੰਨੀ ਰੁਚੀ ਰੱਖਦੇ ਆ, ਇਸ ਗੱਲ ਨੂੰ ਤਵੱਜੋ ਦਿੰਦੇ ਆ, ਸੋ ਉਹ ਜਿਹੜੇ ਹੈਗੇ ਗੇ ਮਾਪੇ ਇਸ ਗੱਲ ਨੂੰ ਤਵੱਜੋ ਦਿੰਦੇ ਆ, ਸੋ ਉਹਨਾਂ ਨੂੰ ਇਸ ਤਰ੍ਹਾਂ ਹੀ ਇਹ ਤਵੱਜੋ ਦੇਣੀ ਚਾਹੀਦੀ ਹੈ ਔਰ ਆਪਣੇ ਬੱਚਿਆਂ ਨੂੰ ਗੁਰਮਤਿ ਦੇ ਸਿਧਾਂਤ ਦੀ ਜਿਹੜੀ ਗੱਲ ਹੈ, ਉਹ ਦੂਜੀ ਪੜ੍ਹਾਈ ਦੇ ਨਾਲ ਨਾਲ ਸਮਝਾਉਣੀ ਚਾਹੀਦੀ ਹੈ। ਸੋ ਸੈਕਟਰੀ ਸਾਹਿਬ ਦਾ ਇਸ਼ਾਰਾ ਹੋ ਗਿਆ ਕਿ ਟਾਈਮ ਕਾਫੀ ਹੋ ਗਿਆ, ਸੋ ਮੈਂ ਇੱਥੇ ਹੀ ਆਪਣੀ ਜਿਹੜੀ ਗੱਲ ਹੈ ਉਹ ਸਮਾਪਤ ਕਰਦਾ ਔਰ ਸਾਰੀ ਸੁਸਾਇਟੀ ਜਿਹੜੀ ਸਾਡੇ ਵੀਰ ਬੈਠੇ ਨੇ, ਉਹਨਾਂ ਨੂੰ ਵਧਾਈ ਦਿੰਦਾ ਔਰ ਸਾਡੇ ਨਾਲ, ਮੇਰੇ ਨਾਲ ਸਾਡੇ ਸਤਿਕਾਰਯੋਗ ਸਰਦਾਰ ਆਤਮਾ ਸਿੰਘ ਜੀ, ਗੁਰਦੁਆਰਾ ਸਾਹਿਬ ਦੇ ਸਰਪ੍ਰਸਤ ਜੀ, ਉਹ ਵੀ ਆਏ ਨੇ, ਉਹਨਾਂ ਨੂੰ ਔਰ ਸਾਰੀ ਸੰਗਤ ਨੂੰ ਇਸ ਗੱਲ ਦੀ ਮੈਂ ਵਧਾਈ ਦਿੰਦਾ ਕਿ ਇੱਕ ਵਧੀਆ ਉਪਰਾਲਾ ਹੋ ਰਿਹਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।